ਗੱਲ ਤਾਂ ਦੱਸੋ। ਗੱਲ ਕੀ ਹੋਈ ਬਾਬਾ?
ਤੁਸੀਂ ਇਹ ਕੀ ਪਖੰਡ ਫੜਿਆ ਹੋਇਆ?
ਬਾਬਾ ਜੀ, ਪਖੰਡ ਕਿਹੜਾ, ਫਿਲਮ ਬਣਾ ਰਹੇ ਆ।
ਕਾਹਦੀ ਫਿਲਮ? ਅਸੀਂ ਕਾਹਦੀ ਫਿਲਮ ਚੱਲਦੀ ਹੈ?
ਇਹ ਪੰਜਾਬੀ ਫਿਲਮ।
ਇਹ ਲੋਕਾਂ ਨੂੰ ਗੁੰਮਰਾਹ ਕਰਦੇ ਤੁਸੀਂ।
ਨਹੀਂ ਬਾਬਾ ਜੀ, ਬਾਬਾ ਜੀ, ਦੁਨੀਆ ਬਣਾਉਂਦੀ ਹੈ।
ਦੁਨੀਆ ਕਿਉਂ ਬਣਾਉਂਦੀ ਹੈ?
ਬਾਬਾ ਜੀ, ਅਸੀਂ ਕਿਹੜਾ ਕੋਈ ਗੰਦ ਪਾਇਆ, ਬਣਾ ਰਹੇ।
ਅਸੀਂ ਤਾਂ ਕੰਮ ਕਰਦੇ ਜੀ ਬਾਬਾ ਉਹਦਾ। ਗਰੀਬ ਲੋਕਾਂ ਨੂੰ ਲੁੱਟ ਕੇ ਪਖੰਡ ਹੋਇਆ।
ਗਲਤ ਗੱਲ ਹੈ, 1.25 ਲੱਖ ਦਾ ਫੋਨ ਭੰਨਤਾ ਤੁਸੀਂ।
ਫੇਰ ਥੋੜਾ ਰੱਖਿਆ ਭੰਨਾਂਗੇ।
ਅਸੀਂ ਤੁਹਾਡਾ ਸਾਰਿਆਂ ਦਾ ਆਇਆਂ ਦਾ ਸਤਿਕਾਰ ਕਰਦੇ ਹਾਂ, ਜੋ ਆਪਾਂ ਬਹਿ ਕੇ ਗੱਲਬਾਤ ਕਰਦੇ।
ਕੀ ਬਹਿ ਕੇ ਕਰੋਗੇ? ਪਖੰਡ।
ਬਈ ਆਹ ਨਿਹੰਗ ਸਿੰਘਾਂ ਦੀ, ਤੁਸੀਂ ਸਿਆਣੇ ਬਿਆਣੇ ਆ, ਚਿੱਟੀਆਂ ਦਾੜ੍ਹੀਆਂ, ਚੋਲੇ ਪਾਏ ਹੋਏ ਆ, ਜ਼ਿੰਮੇਵਾਰੀ ਵਾਲੇ ਚੋਲੇ ਆ, ਪਰ ਤੁਸੀਂ ਇਹਨਾਂ ਦੀ ਗੁੰਡਾਗਰਦੀ ਦੇਖੋ ਵੀ ਇਹਨਾਂ ਨੇ ਕੁਛ ਨਹੀਂ ਪੁੱਛਿਆ ਗਿੱਛਿਆ, ਕੀ ਗੱਲ ਆ, ਕੀ ਬਾਤ ਆ, ਜਾਂਦਿਆਂ ਡਾਂਗਾਂ ਮਾਰਨੀਆਂ ਸ਼ੁਰੂ ਕਰਤੀਆਂ, ਅਗਲਿਆਂ ਦੇ ਫੋਨ ਭੰਨ ਦਿੱਤੇ, ਕੈਮਰੇ ਭੰਨ ਦਿੱਤੇ। ਕੀ ਇਹ ਸ਼ੋਭਾ ਦਿੰਦਾ ਇਹਨਾਂ ਨੂੰ? ਇਹ ਆਪੇ ਬਣੇ ਹੋਏ ਬਾਬੇ ਆ, ਆਪੇ ਆਪਣਾ ਨੇ ਇਹਨਾਂ ਨੇ ਪੰਥ ਬਣਾਇਆ ਹੋਇਆ ਵਾ, ਜਿਹਨੂੰ ਮਰਜ਼ੀ ਫੜ ਲਓ, ਜਿਹਨੂੰ ਮਰਜ਼ੀ ਕੁੱਟ ਦਿਓ। ਪਰ ਇਹ ਕਹਿ ਰਹੇ ਆ ਕਿ ਤੁਸੀਂ ਇੱਕ ਪਖੰਡੀ ਬਾਬੇ ਦਾ ਸ਼ੂਟ, ਕੋਈ ਸ਼ੂਟ ਕਰਦੇ ਸੀ ਪਖੰਡੀ ਬਾਬੇ। ਇਹ ਨੌਜਵਾਨ ਆ ਯਾਰ, ਜਿੱਦਾਂ ਬੇਰੁਜ਼ਗਾਰ ਨੌਜਵਾਨ ਆਪਣੇ ਛੋਟੇ ਛੋਟੇ ਕੰਟੈਂਟ ਬਣਾ ਕੇ ਆਪਣਾ ਰੋਜੀ ਰੋਟੀ ਚਲਾਉਂਦੇ ਆ, ਤੇ ਜਿਹਦੇ ਵਿੱਚ ਕੋਈ ਮਾੜਾ ਵੀ ਨਹੀਂ ਹੁੰਦਾ, ਕੋਈ ਲੱਚਰਤਾ ਨਹੀਂ ਹੁੰਦੀ ਕੁਛ ਵੀ। ਪਰ ਮੈਂ ਤਾਂ ਹੈਰਾਨ ਆ ਇਹਨਾਂ ਬਾਬਿਆਂ ਤੋਂ। ਜਿੱਦਣ ਅੰਮ੍ਰਿਤਪਾਲ ਮਹਿਰੋਂ ਨੇ ਉਹ ਕੁੜੀ ਕੰਚਨ ਕੁਮਾਰੀ ਦਾ ਕਤਲ ਕੀਤਾ ਸੀਗਾ, ਉਦਣ ਇਹ ਕਿੱਥੇ ਸੀਗੇ? ਜਿੱਦਣ ਹੋਰ ਦੀਪਿਕਾ ਲੂਥਰਾ ਵਰਗੀਆਂ ਇੱਥੇ ਗੰਦ ਪਾਉਂਦੀਆਂ ਪਈਆਂ ਸੀਗੀਆਂ, ਸਿਰੇ ਦਾ ਉਹਨਾਂ ਨੇ ਗੰਦ ਪਾਇਆ ਸੀਗਾ, ਉਦਣ ਇਹ ਬਾਬੇ ਕਿੱਥੇ ਸੀਗੇ? ਐਡੇ ਐਡੇ ਬਿਆਸ ਡੇਰੇ ਵਾਲੇ ਇੱਥੇ ਬੈਠੇ ਆ, ਹੋਰ ਵੱਡੇ ਵੱਡੇ ਡੇਰਿਆਂ ਦੇ ਉੱਤੇ ਚੌਂਕੀਆਂ ਲੱਗਦੀਆਂ ਵਾ, ਉਦੋਂ ਇਹ ਬਾਬੇ ਕਿੱਥੇ ਜਾਂਦੇ ਆ? ਕੀ ਇਹ ਪਾਣੀ ਨੀਵੇਂ ਪਾਸੇ ਨੂੰ ਚੜ੍ਹੂਗਾ? ਪਰ ਖਾਲਸਾ ਪੰਥ ਤੇ ਇਦਾਂ ਦਾ ਨਹੀਂ ਸੀਗਾ। ਖਾਲਸੇ ਪੰਥ ਨੇ ਤਾਂ ਹਮੇਸ਼ਾ ਵੀ ਚੋਟੀ ਦਾ ਬੇਰੀ ਲਾਇਆ, ਵੱਡੇ ਵੱਡੇ ਪਹਾੜਾਂ ਦੇ ਨਾਲ ਮੱਥੇ ਲਾਏ ਆ। ਪਰ ਕਿਤੇ ਨਾ ਕਿਤੇ ਇਹ ਖਾਲਸਾ ਪੰਥ ਦੇ ਨਾਂ ਦੇ ਉੱਤੇ ਇਹ ਲੋਕ ਕਲੰਕ ਆ। ਇਹ ਸਿਰਫ ਆਪਣੀ ਫੋਕੀ ਸ਼ੋਹਰਤ ਵਾਸਤੇ ਜਾ ਕੇ ਤੇ ਇਹੋ ਜਿਹੇ ਡਰਾਮੇਬਾਜ਼ੀਆਂ ਕਰਦੇ ਆ, ਮਾਤੜ ਬੰਦਿਆਂ ਦੇ ਜਾ ਕੇ ਕੁੱਟ ਕੁਟਾਪਾ ਕਰ ਦਿੰਦੇ ਆ। ਕੀ ਇਹਨਾਂ ਲੋਕਾਂ ਨੂੰ ਸ਼ੋਭਾ ਦਿੰਦਾ ਆ? ਜੇ ਮੱਥਾ ਲਾਉਣਾ ਤੇ ਕਿਤੇ ਚੰਗੇ ਬੰਦੇ ਨਾਲ ਲਾਓ, ਤੁਹਾਨੂੰ ਪਤਾ ਲੱਗੇ, ਤੁਹਾਨੂੰ ਅਕਲ ਲੱਗੇ। ਬੜੇ ਵੱਡੇ ਵੱਡੇ ਡੇਰੇ ਇੱਥੇ ਬੈਠੇ ਆ, ਜਿੱਥੇ ਬੜੇ ਪਖੰਡ ਚੱਲਦੇ ਆ ਡੇਰਿਆਂ ਦੇ ਵਿੱਚ। ਤੇ ਹੁਣ ਬਾਬਾ ਰਾਜਾ ਰਾਜ ਸਿੰਘ ਆ, ਉਹਨਾਂ ਦੇ ਮੁੱਦਾ ਸਹੀ ਹੁੰਦਾ ਆ। ਹੁਣ ਹੋਰ ਦਲ, ਬਾਬਾ ਬੁੱਢਾ ਦਲ ਹੋ ਗਿਆ, ਬਾਬਾ ਤਰਨਾ ਦਲ ਹੋ ਗਿਆ, ਮਤਲਬ ਇਹ ਦਲ ਹੈਗੇ ਆ ਨਾ, ਇਹਨਾਂ ਦਾ ਕਦੇ ਅਸੀਂ ਇਦਾਂ ਦਾ ਵਿਵਾਦਤ, ਇਦਾਂ ਦਾ ਨਹੀਂ ਸੁਣਿਆ ਮਾਹੌਲ ਵੀ ਐਵੇਂ ਮਾੜੇ ਤੇ ਜਾ ਕੇ ਜਿਹੜੀ ਚੜ੍ਹਾਈ ਕਰ ਦੇਣਗੇ। ਪਰ ਆਹ ਜਿਹੜੇ ਆਪੇ ਹੀ ਬਣੇ ਹੋਏ ਚਾਰ ਕੁ ਜਣੇ ਇਕੱਠੇ ਹੁੰਦੇ ਆ, ਆਪਣਾ ਗਰੁੱਪ ਬਣਾ ਕੇ ਬਹਿ ਜਾਂਦੇ ਆ ਤੇ ਜਿਹਦੇ ਤੇ ਮਰਜ਼ੀ ਜਾ ਕੇ ਚੜ੍ਹਾਈ ਕਰ ਦਿੰਦੇ ਆ। ਪਰ ਇਹਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਨੈਗੇਟਿਵਿਟੀ ਜਾਂਦੀ ਆ। ਬਾਕੀ ਥੱਲੇ ਕਮੈਂਟ ਪੜ੍ਹ ਲਓ। ਮੈਂ ਇਹਨਾਂ ਨਿਹੰਗ ਸਿੰਘ ਜਿਹੜੇ ਉੱਥੇ ਜਾ ਕੇ ਜਿਨ੍ਹਾਂ ਨੇ ਬਦਮਾਸ਼ੀ ਗੁੰਡਾਗਰਦੀ ਕੀਤੀ, ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਥੱਲੇ ਕਮੈਂਟ ਜ਼ਰੂਰ ਪੜ੍ਹਿਓ। ਤੁਹਾਨੂੰ ਕਮੈਂਟਾਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਊਗਾ ਕਿ ਲੋਕਾਂ ਦੀ ਸੋਚ ਕੀ ਆ ਤੁਹਾਡੇ ਖਿਲਾਫ। ਸੋ ਇਸ ਕਰਕੇ ਜੇ ਤੁਸੀਂ ਮੱਥਾ ਹੀ ਲਾਉਣਾ ਤੇ ਫਿਰ ਜਿੱਦਾਂ ਅੰਮ੍ਰਿਤਪਾਲ ਮਹਿਰੋਂ ਨੇ ਜਿਹੜਾ ਕੰਮ ਕੀਤਾ ਸੀ ਨਾ ਲੱਚਰਤਾ ਨੂੰ ਖਤਮ ਕਰਨ ਵਾਸਤੇ, ਫਿਰ ਇਹੋ ਜਿਹੇ ਲੋਕਾਂ ਦੇ ਨਾਲ ਮੱਥਾ ਲਾਓ। ਹੋਰ ਬਹੁਤ ਡੇਰੇ ਆ, ਹੋਰ ਬੜੇ ਪਖੰਡੀ ਬੈਠੇ ਆ, ਪਰ ਇਹੋ ਜਿਹੇ ਜਿਹੜੇ ਮਾਤੜ ਲੋਕ ਆ, ਜਿਹੜੇ ਬੇਰੁਜ਼ਗਾਰ ਨੌਜਵਾਨ ਆ, ਮਾੜਾ ਮੋਟਾ ਆਪਣਾ ਰੁਜ਼ਗਾਰ ਚਲਾਉਣ ਵਾਸਤੇ ਕੋਈ ਛੋਟੇ ਮੋਟੇ ਸ਼ੂਟ ਕਰਦੇ ਆ, ਕੋਈ ਕੰਟੈਂਟ ਬਣਾ ਕੇ <clears throat> YouTube ਤੇ ਪਾ ਕੇ ਰੋਜੀ ਰੋਟੀ ਕਮਾਉਂਦੇ ਨਾ, ਇਹਨਾਂ ਨੂੰ ਤੰਗ ਨਾ ਕਰੋ। ਇਹੋ ਜਿਹੀ ਬਲੈਕਮੇਲਿੰਗ ਬੰਦ ਕਰੋ ਤੁਸੀਂ।